ਤੇ ਹੁਣ ਮੋਟਰ ਤੇ ਆਏ ਆ ਰੋਟੀ ਫੜਾਉਣ ਪਾਪਾ ਨਾਲ ਦੇ ਨਾਲ।
ਭਾਈ ਭਾਈ ਕੁੱਦੇ ਭੱਜ।
ਆਹ ਆਪਣਾ ਛੋਟਾ ਭਰਾ ਆਵੇ ਰੋਟੀ ਫੜਾਉਣ ਆਏ ਕੱਲੀ ਕੱਲੀ। ਪਹਿਲੇ ਤੇ ਪਹਿਲਾਂ ਉੱਧਰ ਗਏ, ਹੁਣ ਇੱਧਰ ਆਏ।
ਭਾਈ ਭਾਈ ਉਹ ਦੂਜਾ ਕੁੱਦੇ, ਉਹ ਜੰਦਰਾਲ ਨਾ ਟੁੱਟੇ ਯਾਰ ਉਹਦਾ।
ਹੁਣ ਦੂਜੇ ਬੰਨੇ ਜਾਣਾ।
ਨਹੀਂ, ਇਹਦਾ ਹੁਣ ਗੱਲ ਸੁਣੀ।
ਮੰਡ ਆਪਣਾ।
ਇੱਕ ਗੱਲ ਸੁਣੀ ਮੇਰੀ, ਆ ਉੱਚੇ ਖੱਤ ਦੇ ਨਾਲ ਨਾ ਇੱਕ ਕਿਆਰਾ ਛੱਡਣੀ, ਇੱਕ ਜਾਂ ਦੋ ਕਿਆਰੇ। ਜੇ ਪਾਣੀ ਜ਼ਿਆਦਾ ਉਹ ਇਧਰੋਂ ਕੱਢ ਦਾਂਗੇ ਤਾਂ ਪ- ਉਹ ਕਿਆਰੇ ਭਰ ਕੇ ਨਾ ਤੇ ਕੰਮੇ ਕੇ ਕਹਿੰਦਾ ਸਾਡੇ ਪਾਣੀ ਵੜਦੇ, ਉਹਨੂੰ ਵੜਦੇ ਤੇ ਪਰਲੇ ਬੰਨੇ ਲਾਉਣਾ ਮੁੜ ਕੇ ਆਪਾਂ ਉਹ ਨਿੰਮ- ਨਿੰਮੇ ਕੇ ਨਾਲ ਉਹ ਬੰਨੇ ਹੋਈ ਤੇ ਜੰਦਰਾਲ ਨਾ ਟੁੱਟੇ ਹੁਣ ਮੇਰਾ ਵੀਰੇ, ਦੋਵਾਂ ਮੋਟਰਾਂ ਚੜ ਕੇ ਰਹਿ ਤੂੰ।
ਹਾਂ, ਠੀਕ ਆ। ਨਹੀਂ ਨਹੀਂ ਟੋਲ ਉਹ ਮੈਂ ਦੋਰੀ ਵਾ- ਦੋ- ਦੋਰੀ ਤੇਰੀ ਯਾਰ ਲਿਪ ਕੇ, ਤੇਰੀ ਯਾਰ ਲੋ ਲਿਪ ਕੇ ਵੱਟ ਫੇਰ ਕਿਆਰੇ ਨੂੰ ਪਾਣੀ
ਲਿਆ ਸਾਂਝ ਪੁੱਤ, ਭਾਊ ਦੀ ਰੋਟੀ ਕੱਢ ਕੇ ਦਈਏ।
ਰੋਟੀ ਕੱਢ ਕੇ ਦੇ।
ਚਾੜਿਆ।
ਆਹ ਡੱਬੀ ਫੜ ਕੇ ਲਿਆ ਮੇਰਾ ਪੁੱਤ।
ਇਹ ਤਾਂ ਬੰਦ ਕਰ ਦਿੰਦੇ ਵਿੱਚੋਂ।
ਕੌਣ ਉਹਨਾਂ ਨੇ ਕਿਹਾ ਭਰਾਵਾ ਸਾਡਾ ਕੰਮ ਚੱਲਣ ਦੋ, ਤੁਸੀਂ ਆਦਾ ਭਲਾ ਮੋਟਰ ਨਾ ਬੰਦ ਕਰੋ ਮੇਰੇ ਵੀਰ। ਹੁਣ ਆਪਾਂ ਅਗਲੀ ਮੋਟਰ ਤੇ ਜਾਣਾ ਸੀ, ਮੈਂ ਰੋਟੀ ਅੱਗੇ ਲੇਟ ਹੋ ਗਈ।
ਅਗਲੀ ਮੋਟਰ ਤੇ ਫੇਰ।
ਉਹ ਜੰਦਰਾਲ ਤੇ ਨਹੀਂ ਟੁੱਟਦਾ?
ਨਹੀਂ, ਉਹ ਭਰਤਾ ਖੱਤਾ ਮੈਂ ਬੜੇ ਜ਼ੋਰ ਨਾਲ ਭਰਿਆ ਤੇ ਲਿਪ ਲਿਪ ਕੇ ਵੱਟ ਸਾਰੀ ਆ ਤੋਰੀ ਤੇਰੀ ਯਾਰ।
ਨਹੀਂ, ਉਤਲੇ ਕਿਆਰੇ ਨੂੰ ਲੱਗਾ, ਉਹ ਉਤਲੇ ਖੱਤੇ ਦੇ ਪਈ ਦੇ ਨਾਲ ਨਾਲ।
ਰਾਹ ਵਾਲੇ ਨੂੰ। ਹਾਂ ਹਾਂ।
ਕੌਲੀ ਗਲਾਸ ਇੱਥੇ ਰੱਖ ਲੈਣਾ ਵਾ।
ਆਹ ਆਪਣਾ ਮੰਡ
ਹਾਂ, ਇੰਨੀ ਬੜੀ ਸਬਜ਼ੀ ਠੀਕ ਆ। ਹਾਂ ਹਾਂ।
ਕੌਲੀ ਗਲਾਸ ਮੁੜ ਕੇ ਚਾਹ ਆਈ, ਰੋਟੀ ਆਈ।
ਕਣਕ ਲੱਗੀ।
ਨਹੀਂ ਨਹੀਂ, ਮੁੜ ਕੇ ਰੋਜ਼ ਰੋਜ਼ ਥੋੜਾ ਭਾਂਡੇ ਆਪਦਾ ਆਪਦਾ ਰੱਖ ਲੈਨੇ ਸਾਂਭ ਕੇ।
ਚਾਰ ਕ ਦਵਾਂਗਾ, ਪੰਜ ਦਵਾਂ?
ਚਾਰ ਬੜੇ।
ਚਾਰ।
ਚੱਲ ਦੇ ਦੇ ਇੱਕ ਹੋਰ।
ਇੱਕ ਹੋਰ ਲੈ ਲਾ, ਭੁੱਖ ਲੱਗੀ ਹੋਣੀ ਆ। ਚੱਲ ਸਾਂਝ।
ਉਹ ਖੱਤਾ ਮੈਨੂੰ ਲੱਗਦਾ ਉੱਚਾ ਸੀ ਜ਼ਿਆਦਾ।
ਕਿਹੜਾ?
ਪਈ ਵਾਲਾ।
ਉੱਚਾ ਨਹੀਂ, ਚੜ ਗਿਆ ਪਾਣੀ ਉਹਨੂੰ।
ਚਾਰ ਤਾਂ ਚਾਰ ਤਾਂ ਤੈਨੂੰ ਦੱਸਿਆ।
ਹੁਣ ਸਾਂਝ ਨਾਲ ਫਤਿਹ ਕਹਿੰਦੇ ਅਸੀਂ ਵੀ ਜਾਣਾ ਅੱਜ ਨਾਲ, ਮੋਟਰਾਂ ਵੇਖਣੀਆਂ। ਭਾਈ ਆ ਸਾਡਾ ਕੁੱਦਾ ਵੀ। ਕੁੱਦਿਆ, ਕਿੰਨੇ ਸਾਲ ਹੋ ਗਏ ਤੈਨੂੰ ਆਪਣੇ ਨਾਲ?
ਹੈ?
ਝੂਠ ਨਹੀਂ ਮਾਰਨਾ, ਸੱਚ ਝੂਠਾ ਦੱਸਣਾ।
ਨਿੱਕੇ ਨਿੱਕੇ ਹੁੰਦੇ ਆ, ਤੁਹਾਡੇ ਨਾਲ ਹੀ ਆ।
ਨਿੱਕੇ ਨਿੱਕੇ ਹੁੰਦੇ।
ਹਾਂ।
ਤੇ ਤੂੰ ਮੇਰਾ ਵੀਰ ਇਹਨਾਂ ਦੋਵਾਂ ਮੋਟਰਾਂ ਦੀ ਜ਼ਿੰਮੇਵਾਰੀ ਤੇਰੀ ਆ।
ਠੀਕ ਆ, ਠੀਕ ਆ।
ਤੇ ਐਨ ਚੜ ਕੇ ਰਹਿ ਇਹਨਾਂ ਮੋਟਰਾਂ ਤੇ, ਚੰਗਾ।
ਤੇ ਹੁਣ ਦੂਜੀ ਮੋਟਰ ਤੇ ਚੱਲੇ ਆ ਰੋਟੀ ਦੇਣ।
ਵਿੱਚੇ ਛੱਡ ਕੇ ਇੱਧਰ ਭੱਜਣਾ, ਮੈਂ ਪਾਣੀ ਆਪੇ ਬੰਦ ਹੋ ਗਈ।
ਤੇ ਹੁਣ ਅੱਗੇ ਚੱਕੀ ਘੇੜਾ ਹੀ ਰੱਖੀ ਚੰਗਾ ਮੋਟਰਾਂ ਦੇ ਕੱਲ।
ਪਾਣੀ ਨਹੀਂ ਖਰਾਬ ਹੁੰਦਾ, ਟੈਨਸ਼ਨ ਨਾ ਲੈ।
ਚੱਲੇ ਹੁਣ ਦੂਜੀ ਮੋਟਰ ਤੇ।
ਉਹ ਗਲਾਸ ਦੇ ਕਰਦੇ ਮੇਰੇ ਹੱਥ ਜੁੱਤੀ ਆ। ਚਲ।
ਕੀ ਹਾਲ ਹੈ?
ਆ ਗਏ ਫੇਰ ਮੋਟਰ ਤੇ ਰੋਟੀ ਦੇਣ ਲੈਂਬਰ ਭਗੋ ਪਾਪਾ ਦੇ ਨਾਲ।
ਬੂਟ ਲਾਓ ਦੋਵੇਂ ਜਾਣੇ, ਤੁਸੀਂ ਤਾਂ ਬਣੇ ਦੂਜੇ ਡਿਪਟੀ ਡੀਐਸਸੀ ਬਣੇ ਤੁਸੀਂ ਦੋਵੇਂ। ਹੈਂ ਓਏ, ਤੁਹਾਨੂੰ ਲੱਗੇ ਪਤਾ ਕਿੱਦਾਂ ਪਾਣੀ ਲਾਈਦਾ ਕਣਕ ਨੂੰ।
ਹੋਰ
ਬੋਲਦਾ ਨਹੀਂ ਆ ਭਾਜੀ। ਲਾਓ ਲਾਓ ਪੈਂਟ ਜੀ ਕਰੋ ਤਾਂ ਫੜੋ ਕਹੀ ਤੇ ਚਲੋ।
ਕਣਕਾਂ ਆਪਣੀਆਂ।
ਓਏ ਭਾਈ ਲੈਂਬਰਾ। ਹਾਂ।
ਚਲਦੀ ਮੋਟਰ।
ਹੂੰ, ਹਾਂ, ਟਾਕਾ ਵੱਜਾ ਈ। ਗੱਲਾਂ ਠਰ ਗਈਆਂ ਤੇਰੀਆਂ ਮੋਟਰਸਾਈਕਲ ਦੇ, ਮੋਟਰਸਾਈਕਲ ਤੇ ਗੱਲਾਂ ਠਰ ਗਈਆਂ। ਕੱਟ ਕੇ ਬਣਾ, ਕੱਟ ਕੇ। ਕੌਲੀ ਤੇ ਗਲਾਸ ਰੱਖ ਲਾ। ਓਏ ਉਹ ਮੋਟਰ ਇੱਕ ਤਾਰ ਸੜੀ ਉੱਥੇ, ਉਹ ਮਾਣਾ ਫੋਨ ਲਾਉਂਦਿਆ ਮੈਂ ਵੇਖ ਆਵਾਂ। ਤੇ ਦੂਸਰਾ ਉਹ ਮੋਟਰ ਟਰਾਂਸਫਾਰਮ ਤੇ ਖਰਾਬੀ ਆ, ਕਹਿੰਦਾ ਫੇਸ ਇੱਕ ਘੱਟ ਕੱਢਦਾ ਵਾ ਇਹ। ਉਹ ਸੋਢੀ ਨੂੰ ਲਾਇਆ ਫੋਨ, ਆਉਂਦਾ ਉਹ ਘੰਟੇ ਕੁ ਤੱਕ ਆੜੇ 'ਚ। ਇਹ ਤਾਂ ਹੀ ਉਹਨੇ ਦੂਜੀ ਮੋਟਰ ਚੱਲਦੀ, ਆਪਾਂ ਨੂੰ ਲਾਉਣਾ ਪੈਣਾ। ਤੇਰੇ ਹੁੰਦੇ ਹੁਣ ਆਏ ਨਾ ਨਾਲ ਲੱਗ ਵੀ ਬੜੀ ਗੱਲ। ਅੱਜ ਦੀ ਵਾਰੀ ਮਹਾ ਚਾਲੂ ਚੁੱਲੂ ਹੋ ਜੂਗਾ ਇਹ।
ਟ੍ਰਾਂਸਫਾਰਮਰ ਲਾਉਣਾ ਤੂੰ?
ਟਰਾਂਸਫਾਰਮ ਦਾ ਨਾ ਫੇਸ ਵੇਖਣਾ ਕਿ ਘੱਟ ਕੱਢਦਾ, ਕੀ ਹਿਸਾਬ ਕਿਤਾਬ। ਉਹ ਕਹਿੰਦੇ ਸੀ ਤੁਰੇ ਆਉਣੇ ਆ। ਲਿਆ ਸਾਂਝ ਪੁੱਤ, ਰੋਟੀ ਪਾ ਦਈਏ ਭਾਊ ਦੀ।
ਉਹ ਰੋਟੀ।
ਕਬਲੀ ਕਾ ਤੈਨੂੰ ਖੋਲਦੀ
ਜਗ ਅਲੀ ਬਜੀ।
ਮੈਂਬਰ? ਕੌਲੀ ਗਲਾਸ ਵੀਰ ਇੱਥੇ ਰੱਖਿਓ ਚੰਗਾ ਉਹਦਾ।
ਇੱਥੇ ਇੱਥੇ ਰੱਖ ਲਾ। ਇੱਕ ਲਾ ਇਹੋ ਸਾਈਡ ਪਰ ਕੀ ਭਰਾਣਾ, ਇਹੋ ਸਾਈਡ ਪਰ ਕੀ ਨਾ।
ਲੈ ਵੀ ਦੇ ਪਾਪਾ।
ਇਹੋ ਭਾਰਤ ਇੱਕੋ ਇੱਕ ਕਿਆਰਨ ਲਾਈ ਇੱਕ ਮੋਟਰ
ਇੱਕੇ ਨੂੰ ਹੀ ਆ, ਇੱਕੇ ਦਾ ਪਾਣੀ ਚੱਲੀ ਜਾਂਦੀ ਹੈ।
ਕਿਹਦਾ ਚੱਲ ਜਾਂਦਾ ਨਾ।
ਪਾਪਾ, ਇੱਕ ਲੈ ਜੀ ਖਾਲੀ।
ਹਾਂ, ਕੌਲੀ ਕਿੱਥੇ? ਇੱਕੋ ਦੇ ਦੇ ਪੁੱਤ।
ਇੱਕ ਰਹਿ ਗਈ ਆ।
ਕੌਲੀ ਗਲਾਸ ਇੱਥੇ ਰੱਖ ਆਦਾ ਪੱਕਾ ਹੀ। ਉਹ ਰੋਟੀ ਆਈ ਤੇ ਪਾ ਕੇ ਬੰਦਾ ਗਾਂਹ ਤੁਰ ਪੈਂਦਾ ਵਾ ਮੁੜ ਕੇ ਫਿਰ।
ਨਹੀਂ ਨਹੀਂ ਆ।
ਹੋਰ ਪਾਵਾਂ ਕੌਲੀ?
ਨਾ ਨਾ, ਬਸ ਬਸ ਬਸ।
ਰੋਟੀਆਂ ਕਿੰਨੀਆਂ ਦਵਾ ਦਵਾ? ਪੰਜ ਸੱਤ ਲੈ ਭਾਊ ਨੂੰ ਗਲਾਸ ਵੀ ਦੇ।
ਗਲਾਸ।
ਚਲੋ ਹੁਣ ਚੱਲੇ ਦੂਜੀ ਮੋਟਰ ਤੇ ਪੈਲੀ ਵਾਹੁਣ ਤੇ ਰੋਟੀ ਫੜਾਉਣ। ਇੱਧਰ ਭਾਊ ਨੂੰ ਦੇ ਕੇ ਰੋਟੀ ਤੇ ਹੁਣ ਦੂਜੀ ਮੋਟਰ ਤੇ। ਫੁੱਲ ਟੱਕ।
ਮੈਂ ਆਪੇ ਮਾਮੀ ਨੂੰ ਕਹਿਣ ਡਈ।
ਹੁਣ ਅਸੀਂ ਆਏ ਆ ਜੱਸੇ ਭੱਟੀ ਰੋਟੀ ਦੇਣ। ਆ ਸਾਡਾ ਮਾਮਾ ਜੀ ਰੋਹ ਕੱਢ ਰਿਹਾ ਇੱਥੇ। ਸਾਂਝ ਗੁੜ ਖਾਣਾ ਓਏ? ਨਹੀਂ, ਆ ਵੀ ਚਲਾਈ ਮੋਟਰ ਆਪਣੇ ਵੀ। ਨਹੀਂ ਨਹੀਂ, ਬਲੌਕ ਗੁੜ ਨਿਕਲ ਰਿਹਾ ਜੀ, ਕਿਸੇ ਨੇ ਖਾਣਾ ਗਰਮ ਗਰਮ ਤੇ ਆ ਜਾਓ। ਸਾਂਝੂ ਖਾਣਾ ਪੁੱਤ ਗੁੜ? ਪੁੱਤ ਹਲੇ ਬਣਿਆ ਨਹੀਂਗਾ। ਚੱਲੀਏ ਆਪਾਂ ਅਗਲੀ ਮੋਟਰ ਤੇ, ਚਲੋ ਆ ਜਾਓ ਫਿਰ।
ਚਲੋ
ਮਹਾਰਾਜ ਨੇ ਦਿੱਤਾ। ਹਾਂ, ਫੇਰ
ਹਾਂ, ਖੰਬੇ ਦੀ ਤਾਰ ਸੜ ਗਈ, ਪੌੜੀ ਲਿਆਂਦੀ ਆ ਤੇ ਨਹੀਂ ਉਦਾਂ ਹੀ ਇੱਕ ਵਾਰੀ ਛਿੱਲ ਕੇ ਨਾ ਮੂੰਹ ਨਾਲ। ਹੁਣ ਪਲਾਸ ਹੈ ਨਹੀਂ ਆਪਣੇ ਕੋਲ, ਉਹ ਲਿਆਉਣਾ ਪੈਣਾ ਫੇਰ ਜਾ ਕੇ ਸ਼ੈੱਡ ਚੋਂ। ਹੈਂ,
ਇਹ ਤਾਂ ਕਨੈਕਸ਼ਨ ਕੱਟਿਆ ਵਾ ਨਾ।
ਆਹੋ, ਬਸ ਟਰਾਂਸਫਾਰਮ ਕੱਟਿਆ ਗਿਆ ਤੇ ਬੱਤੀ ਕੱਟੀ ਗਈ ਤੇ।
ਠੀਕ ਆ, ਮੈਂ ਭਰਾਵਾ ਨੇ
ਨਹੀਂ ਨਹੀਂ ਨਹੀਂ, ਇੱਕੋ ਹੀ ਟਰਾਂਸਫਾਰਮ ਦੋ ਮੋਟਰਾਂ ਦਾ। ਮੋਟਰ ਦੀ ਤਾਰ ਸੜੀ ਆ, ਮਾਣਾ ਪੌੜੀ ਲੈ ਕੇ ਆਇਆ, ਤਾਰ ਛਿੱਲ ਕੇ ਲਾ ਦੇ ਇੱਕ ਵਾਰੀ। ਕੋਈ ਨਹੀਂ,
ਇਹ ਕਿਤੇ ਮਾੜੀ ਮਾੜੀ ਛੱਡਦੀ ਰਹੀ ਆ ਤੇ ਮੁਸ਼ਕਿਲ ਕੀ ਆ ਜੇ ਮੋਟਰ ਚੱਲੇ ਤੇ ਪਾਸਾ ਮਾਰ ਦੇ।
ਇੱਕ ਨਿੱਕੇ ਕਿਆਰੇ ਨੂੰ ਪਾਣੀ ਬੰਨ ਦੋ, ਮਾੜਾ ਛੱਡ ਦੋ, ਬਾਹਰ ਕਿਆਰਾ ਭਰ ਜੂ ਨਾਲ ਨਾਲ, ਜੋ ਚ ਬੱਚਾ ਪਾਣੀ ਨਹੀਂ ਝੱਲਦਾ ਤੇ।
ਆਪਾਂ ਉਹ ਨੀਵੇਂ ਨੂੰ ਛੱਡਾਂਗੇ ਚੱਕਰ ਪਤਾ ਕੀ ਆ, ਇਹ ਮੁੜ ਕੇ ਅਗਲੇ ਭਰੇ ਤੇ ਇਹਨੂੰ ਪੈਂਦਾ ਰਹਿਣਾ।
ਕੋਈ ਨਹੀਂ, ਇੱਥੋਂ ਹੀ ਸੜੀ ਵਾ, ਉੱਤੋਂ ਵੀ ਮਾੜੀ ਮਰੋੜੀ ਦੇ ਦੀ ਹੁਣ ਇੱਕ ਐਨ। ਇਹ ਅੱਧ ਚੋਂ ਸੜ ਗਈ ਹੈ ਨਾ? ਹਾਂ, ਇਸ ਬੰਨੇ ਸੜ ਗਈ ਆਵੇ।
ਨਹੀਂ, ਇੱਥੋਂ ਮਾਰ ਕੇ ਪਤਾ
ਕੋਈ ਨਹੀਂ ਕੋਈ ਨਹੀਂ, ਟਾਂਮ ਕੱਟਿਆ।
ਪੈਂਦਾ ਟਾਵਰ ਪਲਾਸ ਚਾਹੀਦਾ ਜੀ।
ਕੋਈ ਨਹੀਂ, ਲੈ ਆਵਾਂ ਬੁਲਾ। ਆਵੇਂ ਹੁਣ ਪਹਿਲੋਂ ਕਹਿੰਦਾ ਮੈਂ ਨਾਲ ਜਾਣਾ।
ਬਹਿ ਗਿਆ, ਹੁਣ ਥੱਕ ਗਿਆ।
ਥੱਕ ਗਿਆ ਓਏ? ਹੈਂ, ਕਿਉਂ ਐਡੀ ਛੇਤੀ? ਐਨ ਮੂੰਹ ਕਰੋ ਬੜਾ ਆ, ਥੱਕਿਆ।
ਤੇ ਬੇਰ ਖਾਦੇ
ਪਾਉ ਕੀ ਕਹਿੰਦਾ?
ਹੂੰ।
ਪਾਉ ਕਹਿੰਦਾ ਬੇਰ ਲਾ ਕੇ ਦੇਵਾਂ।
ਹਾਂ।
ਹੈਂ,
ਖਾਣੇ ਆ।
ਖਾਣੇ
ਬੇਰ ਤੇ ਬਹੁਤ ਲੱਗੇ ਸੀ,
ਬੇਰ ਮਾਣਿਆ ਸਾਰੇ ਖਰਾਬ ਹੋਏ ਪਏ ਯਾਰ।
ਉਹਨਾਂ ਦੇ ਆਪਾਂ ਦਵਾਈ ਮੰਗਾਈਏ, ਦਵਾਈ ਮੰਗਾ ਕੇ ਤੇ ਮੋਢ ਨਾਲ ਪਾ ਕੇ ਪਾਣੀ ਪਾ ਦੇਣਾ।
ਹਾਂ ਆ।